ਮੈਂ ਤਾਂ ਇੱਥੇ ਪੰਜਾਬ ਜਾਂ ਯਾਤਰਾ ਤੇ ਤੁਰਿਆ ਫਿਰਦਾ। ਤੁਸੀਂ ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਕੱਢ ਲੈਂਦੇ ਹੋ, ਤੇ ਮੈਨੂੰ ਤਾਂ ਆਪ ਹੀ ਮੈਂ ਵੀ ਦੇਖਿਆ ਸੀ, ਹਲੇ ਤੱਕ ਤਾਂ ਮੈਂ ਸਾਡੀ ਤਾਂ ਅਲਾਇੰਸ ਹਲੇ। ਯਾਰ ਮੈਂ ਤਾਂ ਇੱਥੇ ਪੰਜਾਬ ਜਾਂ ਯਾਤਰਾ ਤੇ ਤੁਰਿਆ ਫਿਰਦਾ, ਤੁਸੀਂ ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਕੱਢ ਲੈਂਦੇ ਹੋ, ਤੇ ਮੈਨੂੰ ਤਾਂ ਆਪ ਹੀ ਮੈਂ ਵੀ ਦੇਖਿਆ ਸੀ, ਹਲੇ ਤੱਕ ਤਾਂ ਮੈਂ ਸਾਡੀ ਤਾਂ ਅਲਾਇੰਸ ਹਲੇ ਬੀਐਸਪੀ ਨਾਲ ਹੈ। ਅਜੇ ਤਾਂ ਮੈਂ ਤਾਂ ਪੰਜਾਬ, ਤੁਸੀਂ ਦੇਖਿਆ ਲੰਗ- ਲਗਾਤਾਰ ਮੈंने ਦੇਖਿਆ ਹੋਣਾ ਪਿਛਲੇ ਪੰਦਰਾਂ ਅ, ਦਿਨਾਂ 'ਚ ਮੈਂ ਲਗਾਤਾਰ ਇੱਥੇ ਹੀ ਹਾਂ ਪੰਜਾਬ 'ਚ।
ਸੁਖਬੀਰ ਜੀ, ਅ, ਪੰਜਾਬ ਬਚਾਓ ਯਾਤਰਾ ਦਾ ਰਿਸਪੌਂਸ ਕੀ ਮਿਲ ਰਿਹਾ ਜੀ?
ਦੇਖੋ, ਪੰਜਾਬ ਦੀ ਜਨਤਾ ਬਹੁਤ ਗੁੱਸੇ 'ਚ ਹੈ ਇਸ ਝਾੜੂ ਵਾਲੇ ਦੇ। ਝਾੜੂ ਵਾਲਿਆਂ ਨੇ ਉਹਨਾਂ ਨੂੰ ਧੋਖਾ ਦਿੱਤਾ ਹੈ।
ਜੀ।
ਜਿਹਨੂੰ ਧੋਖਾ ਦਿੱਤਾ ਜਾਏ ਨਾ, ਉਹ ਬੰਦਾ ਫਿਰ ਬਦਲਾ ਲੈਂਦਾ ਹੈ।
ਜੀ।
ਤੇ ਐਤਕੀਂ ਦੇਖੋਗੇ, ਜੇ ਬਾਨਵੇਂ ਸੀਟਾਂ ਦਿੱਤੀਆਂ ਨਾ, ਤੇ ਬਾਨਵੇਂ ਦੀਆਂ ਜ਼ਮਾਨਤਾਂ ਜ਼ਬਤ ਵੀ ਕਰਾਉਣਗੇ।
ਜੀ।
ਇਹ ਜਿਹੇ ਹਾਲਾਤ ਹੈ।
ਸਰ, ਅ, ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਇੰਸ ਦੀ ਗੱਲ ਚੱਲ ਰਹੀ ਸੀ, ਇੰਡੀਆ ਦੇ ਵਿੱਚ ਇਕੱਠੇ ਸ਼ੇ- ਸੀਟ ਸ਼ੇਅਰਿੰਗ ਦੀ, ਪਰ ਕੱਲ ਕੇਜਰੀਵਾਲ ਸਾਹਿਬ ਨੇ ਵੀ ਕਹਿਤਾ ਤੇ ਅੱਜ।
ਦੇਖੋ, ਆ ਦੋਨੋਂ ਚੋਰ ਹੈ। ਤੁਸੀਂ ਦੇਖੋ, ਦੋਨਾਂ ਨੇ ਸੂਬਾ ਬਰਬਾਦ ਕੀਤਾ ਹੈ। ਤੇ ਦੋ ਚੋਰ ਇਕੱਠੇ ਹੋ ਜਾਣ, ਕੋਈ ਕੀ ਫਰਕ ਪੈਂਦਾ? ਦੋਨੇ ਹੀ ਜ਼ੀਰੋ ਹੋਣਗੇ। Thank you.